ਪੰਜਾਬ ਅੰਦਰ ਇੰਨੀ ਦਿਨੀ ਅਕਾਲੀ ਦਲ ਦੀ ਸਿਆਸਤ ਦੇ ਇਰਦ ਗਿਰਦ ਸਿਆਸੀ ਕੋਣ ਤਕੋਣ ਵੱਡੇ ਪੱਧਰ ਉੱਤੇ ਵੇਖੇ ਜਾ ਸਕਦੇ ਨੇ ਤੇ ਅੱਜ ਦਾ ਦਿਨ ਵੀ ਇੱਕ ਵੱਖਰੀ ਤਰ੍ਹਾਂ ਦਾ ਰਿਹਾ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਧਿਰ ਦੇ ਦੋ ਆਗੂ ਉਹਨਾਂ ਚੋਂ ਅੱਡ ਹੋ ਕੇ ਮੁੜ ਉਹ ਪਿਤਰੀ ਆਪਣੀ ਮਾਂ ਪਾਰਟੀ ਸੁਖਬੀਰ ਸਿੰਘ ਬਾਦਲ ਨਾਲ ਆ ਰਲੇ ਹੈ ਤੇ ਇੱਕ ਵੱਡੀ ਹੋਰ ਮਿਲਣੀ ਕਹਿ ਸਕਦੇ ਹਾਂ ਕਿ ਵੱਡੇ ਅਕਾਲੀ ਆਗੂ ਮੁੜ ਸੁਰਜੀਤ ਨਾਲ ਜੁੜੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਸਾਬਕਾ ਸੰਸਦ ਮੈਂਬਰ, ਉਹ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਦਿੱਲੀ ਤੋਂ ਮਿਨਿਸਟਰ ਨੇ, ਇੰਨੀ ਦਿਨੀ ਵੱਡੇ ਸਿੱਖ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਮਿਲਦੇ ਹੈ। ਖੈਰ, ਦੋਨਾਂ ਉੱਤੇ ਜਿਹੜਾ ਕਿਸ ਤਰ੍ਹਾਂ ਦਾ ਸਿਆਸੀ ਮਾਹੌਲ ਹੈ, ਇਸ ਉੱਤੇ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਚਿੰਤਕ, ਰਾਜਸੀ ਮਾਹਰ ਤੇ ਵੱਡੇ ਲੇਖਕ ਸਰਦਾਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਜੀ, ਸਭ ਤੋਂ ਪਹਿਲਾਂ ਚੈਨਲ e-mission punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਅਕਾਲੀ ਸਿਆਸਤ ਵੱਲ ਜੇਕਰ ਥੋੜ੍ਹਾ ਜਿਹਾ ਗੇੜਾ ਲਾਓ ਤਾਂ ਅੱਜ ਦਾ ਦਿਨ ਬੜਾ ਵੱਖਰੀ ਤਰ੍ਹਾਂ ਦਾ ਰਿਹਾ ਹੈ। ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਨਾਲ ਪਿਛਲੇ ਸਮੇਂ ਜੁੜੇ ਰਹੇ ਆਗੂ ਉਹ ਸੁਖਬੀਰ ਸਿੰਘ ਬਾਦਲ ਦੀ ਖੇਮੇ 'ਚ ਆ ਗਿਆ। ਕਹਿਣ ਦਾ ਭਾਵ ਕਿ ਆਪਣੀ ਜਿਹੜੀ ਪਿਤਰੀ ਧਿਰ, ਜਿਹਨੂੰ ਮਾਂ ਪਾਰਟੀ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਸੰਤ ਗੁਰਮੀਤ ਸਿੰਘ ਤਲੋਕੇ ਵਾਲਾ ਤੇ ਇੰਦਰਮੋਹਨ ਸਿੰਘ ਲਖਮੀ ਵਾਲਾ, ਇਹ ਦੋ ਆਗੂ ਦੱਸੇ ਗਏ ਹੈ। ਬਕਾਇਦਾ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਦਾ ਸਵਾਗਤ ਕੀਤਾ ਹੈ ਤੇ ਕਿਹਾ ਕਿ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਸਮੇਂ ਦੀ ਵੱਡੀ ਲੋੜ ਹੈ। ਤੇ ਦੂਜੇ ਬੰਨੇ ਜਿਹੜਾ ਆਪਾਂ ਜ਼ਿਕਰ ਕੀਤਾ ਹੀ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਮਨਜਿੰਦਰ ਸਿੰਘ ਸਿਰਸਾ ਨਾਲ ਮਿਲਣੀ। ਜੀ ਡਾਕਟਰ ਸਾਹਿਬ।
ਉਹ ਦਿਸਦਾ ਹੀ ਆ ਕਿ ਜਿਸ ਤਰੀਕੇ ਨਾਲ ਹਫੜਾ ਦਫੜੀ ਆ, ਅਕਾਲੀ ਦਲ ਪਹਿਲਾਂ ਹੀ ਹਾਸ਼ੀਏ ਦੇ ਉੱਤੇ ਗਿਆ, ਮੇਨ ਅਕਾਲੀ ਦਲ ਵੀ ਸੀਗਾ ਔਰ ਉਸ ਹਾਸ਼ੀਏ ਦੇ ਜਾਣ ਦੇ ਵਿੱਚੋਂ ਇਹ ਸਾਰਾ ਨਵਾਂ ਵਰਤਾਰਾ ਨਿਕਲਿਆ ਸੀਗਾ, ਜਿਹਨੂੰ ਆਪਾਂ ਕਹਿੰਦੇ ਆ ਕਿ ਜਿਹੜਾ ਸੁਰਜੀਤ ਹੋਣ ਵਾਲਾ ਅਕਾਲੀ ਦਲ ਸੀ, ਜਿਹਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਜਿਹੜੇ ਲੀਡਰ ਬਣੇ ਸੀਗੇ। ਤੋ ਇਹ ਤਾਂ ਇਹਨਾਂ 'ਚ ਟੁੱਟ ਭੱਜ ਦਾ ਸਿਲਸਿਲਾ ਤਾਂ ਦੋ ਹਜ਼ਾਰ ਅਸਲੀ ਅੱਠ ਨੌ ਤੋਂ ਸ਼ੁਰੂ ਹੋ ਗਿਆ ਸੀਗਾ। ਤੁਸੀਂ ਦੇਖਿਆ ਹੋਣਾ ਇਸ ਸਮੇਂ ਦੇ ਵਿੱਚ ਮਨਪ੍ਰੀਤ ਬਾਦਲ ਸਿੰਘ ਬਾਦਲ ਨੇ ਵੀ ਥੋੜ੍ਹੀ ਚੁੱਕਿਆ ਸੀਗਾ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ।
ਹੂੰ
ਬ੍ਰਹਮਪੁਰਾ ਸਾਹਿਬ ਜਿਹੜੇ ਸੀਗੇ ਉਹ ਵੀ ਛੱਡ ਕੇ ਲਾਂਭੇ ਹੋ ਗਏ ਸੀਗੇ, ਪਰ ਇਹ ਚੱਲਦਾ ਰਿਹਾ ਕਿਉਂਕਿ ਸਰਕਾਰ ਚੱਲਦੀ ਰਹੀ ਸੀ। ਉਦੋਂ ਸਰਕਾਰ ਹੈਗੀ ਸੀ, ਬਾਰਾਂ ਦੇ ਵਿੱਚ ਫਿਰ ਸਰਕਾਰ ਆ ਗਈ, ਥੋੜ੍ਹਾ ਬਹੁਤਾ ਕੰਮ ਅੱਗੇ ਚੱਲਿਆ। ਚੌਦਾਂ ਦੇ ਵਿੱਚ ਇਹਨਾਂ ਨੂੰ ਵੱਡਾ ਚੈਲੰਜ ਆਇਆ ਜਦੋਂ ਆਮ ਆਦਮੀ ਪਾਰਟੀ ਆਈ, ਇਹਨਾਂ ਦੀ ਸੀਟਾਂ ਘਟੀਆਂ।
ਹੂੰ ਹੂੰ
ਪਰ ਸਭ ਤੋਂ ਜ਼ਿਆਦਾ ਇਹਨਾਂ ਲਈ ਸਮੱਸਿਆ ਬਣੀ ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਸੀਗੀਆਂ, ਜਦੋਂ ਇਹ ਆਪੋਜੀਸ਼ਨ ਪਾਰਟੀ ਹੋਣ ਦਾ ਵੀ ਜਿਹੜਾ ਰੁਤਬਾ ਸੀ ਉਹ ਖਵਾ ਬੈਠਿਆ।
ਜੀ।
ਹੌਲੀ ਹੌਲੀ ਇਹ ਹੋਰ ਨਿਮਾਣ ਵਾਲੇ ਪਾਸੇ ਨੂੰ ਗਿਆ। ਉੱਨੀ ਦੇਖੋ ਤੁਸੀਂ ਆਣ ਕੇ ਬਾਈ ਦੇ ਵਿੱਚ, ਚੌਵੀ ਚ ਆਣ ਕੇ ਬਿਲਕੁਲ ਜਿਹੜਾ ਸੀਗਾ ਇਹ ਬਿਲਕੁਲ ਰਾਜਨੀਤਿਕ ਤੌਰ ਦੇ ਉੱਤੇ ਹਾਸ਼ੀਏ ਦੇ ਵਿੱਚ ਚਲੇ ਗਿਆ। ਸੌ ਸਾਲ ਪੁਰਾਣੀ ਪਾਰਟੀ ਜਿਹੜੀ ਆ ਉਹਦਾ ਇਸ ਤਰੀਕੇ ਨਾਲ ਡਿਕਲਾਈਨ ਹੋਣਾ ਸਾਰਿਆਂ ਲਈ ਦੁਖਦਾਈ ਆ, ਖਾਸ ਕਰਕੇ ਪੰਜਾਬ ਦੇ ਲੋਕਾਂ ਲਈ ਦੁਖਦਾਈ ਹੈਗਾ ਹੀ ਆ, ਕਿਉਂਕਿ ਜਿਸ ਕਿਸਮ ਦਾ ਅਕਾਲੀ ਦਲ ਦਾ ਇਤਿਹਾਸ ਸੀਗਾ, ਜਿਸ ਕਿਸਮ ਦੇ ਅਕਾਲੀ ਦਲ ਦੀਆਂ ਸ਼ਾਨਾਮਤੀ ਜਿਹੜੀਆਂ ਪ੍ਰਾਪਤੀਆਂ ਸੀਗੀਆਂ, ਉਹ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਲੋਕਾਂ ਵਾਸਤੇ, ਦਬੇ ਕੁਚਲੇ ਲੋਕਾਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਪੇਂਡੂ ਲੋਕਾਂ ਵਾਸਤੇ, ਜਾਂ ਜਿਸ ਤਰੀਕੇ ਦੇ ਨਾਲ ਤਾਕਤਵਰ ਲੋਕਾਂ ਦੇ ਨਾਲ ਟੱਕਰ ਲੈਣ ਦਾ ਜਿਹੜਾ ਦਾ ਜਜ਼ਬਾ ਸੀਗਾ, ਹੌਲੀ ਹੌਲੀ ਘਟਦਾ ਗਿਆ, ਡਿਸਪੀਅਰ ਹੁੰਦਾ ਗਿਆ। ਜਿਹੜਾ ਅਕਾਲੀ ਦਲ ਸੀਗਾ, ਜਿਹੜਾ ਲੋਕਾਂ ਦਾ ਦਲ ਹੁੰਦਾ ਸੀ, ਹੌਲੀ ਹੌਲੀ ਪਰਿਵਾਰ ਤੱਕ ਸੀਮਿਤ ਹੋ ਗਿਆ ਜਾਂ ਕੁਝ ਪਰਿਵਾਰਾਂ ਤੱਕ ਹੀ ਸੀਮਿਤ ਹੋ ਗਿਆ। ਤੇ ਹੁਣ ਇਸ ਵੇਲੇ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਖਿੰਡਿਆ ਪੁੰਡਿਆ ਹੈ। ਉਹਦੇ ਵਿੱਚੋਂ ਜਿਹੜਾ ਨਵਾਂ ਅਕਾਲੀ ਦਲ ਨਿਕਲਿਆ ਸੀਗਾ, ਉਹ ਵੀ ਅਜੇ ਕਿਸੇ ਬਹੁਤਾ ਰਾਜਨੀਤਿਕ ਸਾਰਥਕਤਾ ਦੇ ਤੌਰ ਤੇ ਤਣ ਪੱਤਣ ਨਹੀਂ ਲੱਗ ਰਿਹਾ, ਕਿਉਂਕਿ ਰਾਜਨੀਤਿਕ ਸਾਰਥਕਤਾ ਤਾਂ ਬਣੂਗੀ ਜੇ ਕੱਲ੍ਹ ਨੂੰ ਕੋਈ ਵੱਡੀ ਚੋਣ ਜਿੱਤਦੇ ਆ, ਜਾਂ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਆਮ ਤੌਰ ਤੇ ਹੁੰਦਾ ਕਿ ਜਿਹੜਾ ਦਲ ਜਾਂ ਜਿਹੜਾ ਧੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਭਾਰੂ ਹੁੰਦਾ, ਉਹੀ ਅਸਲੀ ਅਕਾਲੀ ਦਲ ਹੁੰਦਾ। ਉਹ ਟੈਸਟ ਤਾਂ ਹੋ ਨਹੀਂ ਰਿਹਾ। ਤੇ ਜਿਹੜੇ ਕਿ ਲੀਡਰ ਬੈਠੇ ਸੀ, ਜਿਨ੍ਹਾਂ ਨੇ ਪਹਿਲੇ ਸਮੇਂ ਦੇ ਵਿੱਚ ਸੱਤਾ ਨੂੰ ਜਿਹੜਾ ਹੈਗਾ ਸੀ ਉਹ ਇੰਜੋਏ ਵੀ ਕੀਤਾ ਸੀਗਾ, ਔਰ ਉਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਨਹੀਂ ਹੈਗਾ, ਖਾਸ ਕਰਕੇ ਬਾਈ ਤੋਂ ਬਾਅਦ ਦੇਖ ਰਿਹਾ ਹੁਣ ਵੀ ਜਿਸ ਤਰੀਕੇ ਦੀਆਂ ਸਮੱਸਿਆਵਾਂ ਹੈਗੀਆਂ, ਉਹਦੇ ਵਿੱਚੋਂ ਵੱਖਰਾ ਆਪਣਾ ਕੁਝ ਤਰਾਸ਼ਦੇ ਫਿਰਦੇ ਆ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਪਰ ਜ਼ਿਆਦਾਤਰ ਕਿਉਂਕਿ ਬੀਜੇਪੀ ਨਾਲ ਦੀ ਪੁਰਾਣੀ ਸਾਂਝ ਹੈਗੀ ਆ ਪਿਛਲੇ ਲੰਬੇ ਸਮੇਂ ਦੇ ਉੱਤੇ, ਉੱਨੀ ਸੌ ਛਿਆਨਵੇਂ ਤੋਂ ਉਹਨਾਂ ਦੀ ਸਾਂਝ ਹੈਗੀ ਆ, ਪਾਰਲੀਮੈਂਟ ਦੇ ਵਿੱਚ ਵੀ ਆ ਜਾਂ ਇੱਥੇ ਵਿਧਾਨ ਸਭਾ ਦੇ ਵਿੱਚ ਹੈਗੀ ਆ। ਤਾਂ ਬਹੁਤਾ ਇਹਨਾਂ ਦਾ ਵੱਡਾ ਜਿਹੜਾ ਹੈਗਾ ਆਮ ਤੌਰ ਤੇ ਮੂੰਹ ਉਹਨਾਂ ਲੀਡਰਾਂ ਦਾ ਉਹ ਬੀਜੇਪੀ ਵਾਲੇ ਪਾਸੇ ਲੱਗੇ, ਜਦੋਂ ਕਿ ਬੀਜੇਪੀ ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਪਸੰਦ ਨਹੀਂ ਹੈਗੀ। ਕਾਂਗਰਸ ਨੂੰ ਤਾਂ ਧਿਰ ਬਣਾ ਕੇ ਚੱਲਦੇ ਆ ਨਾ ਕਿ ਕਾਂਗਰਸ ਦੇ ਨਾਲ ਨਹੀਂ ਹੋ ਸਕਦਾ, ਕਿ ਜਦੋਂ ਕਿ ਪੰਜਾਬ ਦੇ ਲੋਕਾਂ ਨੇ ਕਾਂਗਰਸ ਦੀ ਉੱਨੀ ਸੌ ਬਾਨਵੇਂ ਤੋਂ ਬਾਅਦ ਜਾਂ ਚੁਰਾਸੀ ਤੋਂ ਬਾਅਦ ਤਿੰਨ ਵਾਰੀ ਸਰਕਾਰ ਵੀ ਬਣ ਚੁੱਕੀ ਹੈ।
ਹੂੰ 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 ਜੀ ਜੀ
ਅਕਾਲੀ ਦਲ ਦੀ ਚਾਰ ਵਾਰੀ ਸਰਕਾਰ ਬਣੀ ਹੈ ਉੱਨੀ ਸੌ ਚੁਰਾਸੀ ਤੋਂ ਬਾਅਦ, ਇਹਨਾਂ ਦੀ ਜਿਹੜੀ ਹੈਗੀ ਆ ਉਹ ਤਿੰਨ ਵਾਰੀ ਸਰਕਾਰ ਬਣ ਚੁੱਕੀ ਆ। ਹੁਣ ਵੀ ਜਿਹੜੀਆਂ ਪਿਛਲੀਆਂ ਚੋਣਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜਾਂ ਜਿਹੜੀਆਂ ਤੁਹਾਡੀਆਂ ਇੱਥੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ, ਕਾਰਪੋਰੇਸ਼ਨ ਦੀਆਂ ਹੋਈਆਂ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਜਿਹੜਾ ਹੈਗਾ ਕਾਂਗਰਸ ਨੂੰ ਵੱਡਾ ਸਪੋਰਟ ਦਿੱਤੀ ਆ। ਤੇ ਇਸ ਕਰਕੇ ਇਹ ਤਾਂ ਇਹਨਾਂ ਦੀ ਮਜਬੂਰੀ ਬਣ ਗਈ। ਇਹ ਉਹ ਹੁੰਦਾ ਕਿ ਜਦੋਂ ਤਾਕਤ ਹੁੰਦੀ ਆ ਸਾਰੇ ਇਕੱਠੇ ਰਹਿੰਦੇ ਆ, ਕਿਉਂਕਿ ਉਦੋਂ ਬਹੁਤ ਸਾਰੀਆਂ ਵੈਲਿਊ ਹੁੰਦੀਆਂ, ਬਹੁਤ ਸਾਰੇ ਕੰਫਰਟ ਹੁੰਦੇ ਆ, ਬਹੁਤ ਸਾਰੀਆਂ ਗੱਦੀਆਂ ਹੁੰਦੀਆਂ, ਉਹਦੇ ਲੋਕ ਇਕੱਠੇ ਆ ਜਾਂਦੇ। ਅਸਲ ਦੇ ਵਿੱਚ ਤਰਾਸਦੀ ਇਹ ਹੈਗੀ ਆ ਕਿ ਜਿਹੜੀ ਪੰਜਾਬ ਦੀ ਜਾਂ ਦੇਸ਼ ਦੀ ਜਿਹੜੇ ਲੀਡਰਸ ਹੈਗੇ ਆ, ਪੋਲੀਟੀਕਲ ਲੀਡਰ ਹੈਗੇ ਆ, ਇਹ ਲੋਕਾਂ ਨਾਲੋਂ ਆਪਣਾ ਨਾਤਾ ਤੋੜ ਕੇ ਜਨ ਆਧਾਰ ਜਿਹੜਾ ਹੈਗਾ ਉਹ ਗਵਾ ਚੁੱਕੇ, ਲੋਕਾਂ ਦੀ ਰਿਸਪੈਕਟ ਗਵਾ ਚੁੱਕੇ ਆ, ਲੋਕਾਂ ਦੀ ਲੈਜੀਟੀਮੇਸੀ ਗਵਾ ਚੁੱਕੇ ਆ।
ਹੂੰ
ਇਹ ਰੈਲੇਵੈਂਟ ਰਹਿਣ ਵਾਸਤੇ ਤਾਕਤ ਦਾ ਸਹਾਰਾ ਚੱਲਦੇ ਆ, ਜਿੱਥੇ ਕਿਤੇ ਤਾਕਤ ਹੁੰਦੀ ਆ। ਸੈਂਟਰ ਦੇ ਵਿੱਚ ਬੀਜੇਪੀ ਆ, ਇਸ ਕਰਕੇ ਬਹੁਤੇ ਵੱਡੇ ਲੀਡਰ ਤੁਸੀਂ ਦੇਖੋ, ਇਹ ਇਹ ਸਿਰਫ ਅਕਾਲੀ ਦਲ ਦੇ ਨਹੀਂ, ਕਾਂਗਰਸ ਵਾਲੇ ਉਸ ਪਾਸੇ ਚਲੇ ਗਏ, ਹੋਰ ਵੀ ਬਹੁਤ ਸਾਰੇ ਉਸ ਪਾਸੇ ਚਲੇ ਗਏ, ਅਕਾਲੀ ਦਲ ਵਾਲੇ ਉਸ ਪਾਸੇ ਚਲੇ ਗਏ। ਤਾਂ ਇਹ ਇਸ ਕਰਕੇ ਵਰਤਾਰਾ ਹੀ ਇਦਾਂ ਦਾ ਹੈਗਾ ਕਿ ਪਾਰਟੀਆਂ ਵਿਚਾਰਧਾਰਕ ਤੌਰ ਦੇ ਉੱਤੇ, ਰਾਜਨੀਤਿਕ ਪਕੜ ਦੇ ਤੌਰ ਦੇ ਉੱਤੇ, ਲੋਕਾਂ ਦੇ ਨਾਲ ਜੁੜੇ ਹੋਣ ਦੇ ਤੌਰ ਦੇ ਉੱਤੇ ਇਹ ਚੀਜ਼ਾਂ ਗਵਾ ਚੁੱਕੀਆਂ। ਇਸ ਕਰਕੇ ਇਹਨਾਂ ਹਵਾ 'ਚ ਲਟਕਦੇ ਜਿਹੜੇ ਆ ਲੀਡਰ ਵੀ ਹਵਾ 'ਚ ਲਟਕਦੇ ਆ, ਤੇ ਜਿਹੜੇ ਧਿਰਾਂ ਹੈਗੀਆਂ, ਜਿਹੜੇ ਮਤਲਬ ਧੜੇ ਹੈ ਜਾਂ ਪਾਰਟੀਆਂ ਜਿਹੜੀਆਂ ਹੈਗੀਆਂ, ਇਹ ਵੀ ਹਵਾ 'ਚ ਲਟਕਦੀਆਂ ਹੋਈਆਂ ਜਿਹੜੀਆਂ ਸਾਰੀਆਂ ਕਿਸਮ ਦੀਆਂ ਤੁਹਾਡੇ ਸਾਹਮਣੇ ਦਿਖਾਈ ਦਿੰਦੀਆਂ। ਲੋਕਾਂ ਦੇ ਨਾਲ ਸਿੱਧੇ ਤੌਰ ਤੇ ਜੁੜਨ ਦਾ ਵਾਸਤਾ ਇਹਨਾਂ ਨੇ ਕੱਟ ਦਿੱਤਾ, ਜਿਹਦੀ ਵਜ੍ਹਾ ਕਰਕੇ ਸਾਰਾ ਵਰਤਾਰਾ।
ਹੂੰ ਹੂੰ ਡਾਕਟਰ ਸਾਹਿਬ, ਪਿਛਲੇ ਦਿਨੀ ਦੋ ਦਿਨ ਪਹਿਲਾਂ ਹੀ ਅਕਾਲੀ ਦਲ ਦੇ ਵੱਡੇ ਆਗੂ, ਕਹਿਣ ਦਾ ਭਾਵ ਕਿ ਟਕਸਾਲੀ ਪਰਿਵਾਰ ਸੀਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਚੀਮਾ ਪਰਿਵਾਰ ਪਾਕਿਸਤਾਨ ਵੇਲੇ ਤੋਂ ਲੜਾਈ ਲੜਦਾ ਰਿਹਾ, ਮੈਂਬਰਸ਼ਿਪ ਉਹਨਾਂ ਦੇ ਹੱਥ ਰਹੀ ਤੇ ਉਹਨਾਂ ਦੇ ਅਗਲੇ ਫਰਜ਼ੰਦ ਜਗਦੀਪ ਸਿੰਘ ਚੀਮਾ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਦੇ ਆ। ਉਹਨਾਂ ਨੂੰ ਬੜੇ ਵੱਡੇ ਮਾਹੌਲ ਦੇ ਵਿੱਚ ਉਹਨਾਂ ਦੀ ਐਂਟਰੈਂਸ ਹੁੰਦੀ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ। ਹਾਲਾਂਕਿ ਅਕਾਲੀ ਦਲ ਨੇ ਉਹਨਾਂ ਨੂੰ ਕੁਝ ਦਿਨ ਪਹਿਲਾਂ ਜਾਂ ਫਾਰਗ ਕੀਤਾ, ਬਰਖਾਸਤ ਕੀਤਾ, ਜਾਂ ਪਹਿਲਾਂ ਜਗਦੀਪ ਸਿੰਘ ਚੀਮਾ ਕੁਝ ਦਿਨ ਪਹਿਲਾਂ ਹੀ ਛੱਡ ਗਿਆ ਸੀ ਅਕਾਲੀ ਦਲ ਨੂੰ, ਪਰ ਜਿਹੜੀ ਉਹਨਾਂ ਦੀ ਐਂਟਰੀ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ ਬਕਾਇਦਾ ਪ੍ਰੋਗਰਾਮ ਹੁੰਦਾ ਹੈ ਤੇ ਜਿਹੜੇ ਇਸ ਵੇਲੇ ਭਾਜਪਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਸ਼ਾਮਲ ਹੁੰਦੇ ਹੈ, ਜਿਹੜੇ ਕੇਂਦਰੀ ਰੇਲ ਰਾਜ ਮੰਤਰੀ ਬਿੱਟੂ ਹੋਰ ਸਮੇਤ ਹੋਰ ਆਗੂ, ਵੱਡੇ ਪੱਧਰ ਤੇ ਆਮਦ ਹੁੰਦੀ ਹੈ। ਉੱਥੇ ਇੱਕ ਚਰਚਾ ਮੋਟੇ ਤੌਰ ਤੇ ਉੱਠਦੀ ਹੈ, ਖਾਸ ਕਰਕੇ ਰਵਨੀਤ ਸਿੰਘ ਬਿੱਟੂ ਵੱਲੋਂ, ਕਿ ਅਸੀਂ ਪੰਜਾਬ ਦੇ ਵਿੱਚ ਆਪਣੇ ਦਮ ਤੇ ਚੋਣ ਲੜਾਂਗੇ। ਕਹਿਣ ਦਾ ਭਾਵ ਕਿ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਉੱਤੇ ਭਾਰਤੀ ਜਨਤਾ ਪਾਰਟੀ ਖੁਦ ਇਕੱਲੇ ਤੌਰ ਤੇ ਲੜੇਗੀ। ਉਹਨਾਂ ਨੇ ਅਜਿਹੇ ਚਰਚਾਵਾਂ ਨੂੰ ਇੱਕ ਤਰ੍ਹਾਂ ਵਿਸ਼ਰਾਮ ਦੇਣ ਦੀ ਕੋਸ਼ਿਸ਼ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋ ਰਿਹਾ। ਪਰ ਇਸ ਘਟਨਾਕ੍ਰਮ ਦੇ ਦੋ ਦਿਨ ਬਾਅਦ ਵੱਡੇ ਅਕਾਲੀ ਆਗੂ ਕਹਿ ਸਕਦੇ ਹਾਂ ਜਿਹੜੇ ਮੁੜ ਸੁਰਜੀਤ ਧਿਰ ਦੇ ਨਾਲ ਇਸ ਵੇਲੇ ਸਰਮੌਰ ਪੋਜੀਸ਼ਨ ਉੱਤੇ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂ ਨੂੰ ਮਿਲਦੇ ਆ। ਹਾਲਾਂਕਿ ਹਾਲੇ ਇਹ ਸਾਫ਼ ਨਹੀਂ ਹੋਇਆ, ਕਿਉਂਕਿ ਹੁਣ ਹੁਣ ਇਹ ਮਾਮਲਾ ਸਾਹਮਣੇ ਆਇਆ ਕਿ ਇਹ ਬੈਠਕ ਕਿਸ ਕਿੱਥੇ ਹੋਈ, ਪਰੰਤੂ ਮਨਜਿੰਦਰ ਸਿੰਘ ਸਿਰਸਾ ਵੱਲੋਂ ਆਪਣੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਇਹ ਮਾਮਲਾ ਉਭਾਰ ਦਿੱਤਾ ਹੈ ਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਰਾਜਨੀਤਿਕ ਤੇ ਸਮਾਜਿਕ ਪੱਧਰ ਉੱਤੇ ਚਰਚਾ ਹੋਈ ਹੈ, ਬਹੁਤ ਵੱਡਾ ਜਿਹੜਾ ਯੋਗਦਾਨ ਰਿਹਾ ਸਿਆਸੀ ਪੱਧਰ ਉੱਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦਾ। ਕੀ ਆਪਾਂ ਕਿਸ ਤਰ੍ਹਾਂ ਦੇ ਇਸ ਜਿਹੜੀ ਮਿਲਣੀ ਨੂੰ ਲੈਂਦੇ ਆ, ਇਹਦੇ ਮਾਅਨੇ ਕੀ ਹੈ, ਕੀ ਸ਼ੰਕੇ ਨੇ ਕਿ ਜਗਦੀਪ ਸਿੰਘ ਚੀਮਾ ਤੋਂ ਬਾਅਦ, ਜਗਦੀਪ ਸਿੰਘ ਚੀਮਾ ਵੀ ਇੱਕ ਵੱਡੇ ਆਗੂ ਰਹੇ ਹੈ, ਭਾਜਪਾ ਦਾ ਹਿੱਸਾ ਹੋਰ ਨਿਬੜੇ, ਹੋਰ ਬਹੁਤ ਵੱਡੇ ਸਿੱਖ ਆਗੂ, ਵੱਡੇ ਅਕਾਲੀ ਆਗੂ ਪਿਛਲੇ ਸਮੇਂ ਭਾਜਪਾ ਦਾ ਹਿੱਸਾ ਬਣੇ ਹੈ। ਪ੍ਰੇਮ ਸਿੰਘ ਚੰਦੂਮਾਜਰਾ ਦੀ ਇਸ ਮਿਲਣੀ ਦੇ ਮਾਅਨਿਆਂ ਨੂੰ ਜੇਕਰ ਆਪਾਂ ਥੋੜ੍ਹਾ ਜਿਹਾ ਦੇਖੀਏ ਜੀ।
ਇਹ ਪੁਰਾਣੇ ਸੰਬੰਧ ਹੈਗੇ। ਮਨਜਿੰਦਰ ਸਿਰਸਾ ਜਿਹੜਾ ਸੀਗਾ ਉਹ ਅਕਾਲੀ ਦਲ ਦੇ ਵਿੱਚ ਸੀਗਾ, ਅਕਾਲੀ ਦਲ ਦੀ ਦਿੱਲੀ ਜਿਹੜੀ ਹੈਗੀ ਆ ਕਮੇਟੀ ਉਹਦਾ ਪ੍ਰਧਾਨ ਵੀ ਰਿਹਾ ਸੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਰਿਹਾ ਸੀਗਾ।
ਹੂੰ
ਕਰੋਨਾ ਤੱਕ ਲੜਾਈ ਲੜਦਾ ਰਿਹਾ ਸੀ। ਪਤਾ ਨਹੀਂ ਬਾਅਦ ਚ ਕੀ ਗੱਲ ਹੋਈ ਕਿ ਕਰੋਨਾ ਤੋਂ ਬਾਅਦ ਇੱਕਦਮ ਉਹਨੂੰ ਬੀਜੇਪੀ ਜਾਣਾ ਪਿਆ। ਉਹਦੀ ਆਪਣੇ ਕੋਲ ਹੋ ਸਕਦੀ ਗੱਲਬਾਤ। ਬਾਕੀ ਜਿਹੜੇ ਵੱਡੇ ਲੀਡਰਾਂ ਦੀ ਗੱਲ ਕਰਦੇ ਆ, ਕਿਹਨਾਂ ਲਈ ਵੱਡੇ ਲੀਡਰ ਆ? ਉਹ ਪੁਰਾਣਾ ਸਮਾਂ ਨਿਕਲ ਗਿਆ ਵੱਡੇ ਲੀਡਰਾਂ ਵਾਲਾ।
ਹੂੰ
ਹੁਣ ਕੋਈ ਹੁਣ ਤਾਂ ਜੇ ਪਿੰਡ ਦੀ ਸਰ ਤੁਸੀਂ ਦੋ ਤਿੰਨ ਵਾਰੀ ਹਾਰ ਰਹੇ ਹੋ ਤਾਂ ਲੀਡਰ ਕਾਹਦੇ ਰਹਿ ਜਾਂਦੇ?
ਹੂੰ ਜੀ।
ਉਹ ਤਾਂ ਇਹਨਾਂ ਜਿਹੜੇ ਵੱਡੇ ਲੀਡਰ ਵਾ, ਇਹ ਲੋਕਾਂ ਦੀ ਬਹੁਤ ਵੱਡੀ ਨਫ਼ਰਤ ਦਾ ਜਿਹੜਾ ਹੈਗਾ ਦੂਸਰਾ ਇਹ ਇਹ ਪਾਤਰ ਵੀ ਹੈਗੇ ਆ। ਕੀ
ਨਹੀਂ, ਪਰ ਵੱਡੇ ਲੀਡਰ ਹੋਣ ਦੀ ਤਲਾਸ਼ ਦੇ ਵਿੱਚ ਤਾਂ ਹੈ ਨੇ ਇਸ ਵੇਲੇ, ਇਹ ਤਾਂ ਹੈ ਖੰਭ ਤਾਂ।
ਨਹੀਂ, ਉਹ ਵੱਡੇ ਵੱਡੇ ਆਪਣੇ ਆਪ ਨਹੀਂ ਬਣਦੇ, ਵੱਡੇ ਲੋਕ ਬਣਾਉਂਦੇ ਤਾਂ ਬਣਦੇ ਆ।
ਹੂੰ ਜੀ ਜੀ ਜੀ।
ਇਹ ਠੀਕ ਆ ਕਿ ਉੱਨੀ ਸੌ ਪਚਾਸੀ ਦੇ ਵਿੱਚ ਉਦੋਂ ਇਹ ਟੌਹੜਾ ਸਾਹਿਬ ਦੇ ਨਾਲ ਸੀ, ਮੰਤਰੀ ਬਣੇ ਸੀ, ਤੁਹਾਨੂੰ ਯਾਦ ਹੋਵੇ ਬਰਨਾਲਾ ਸਾਹਿਬ ਮਿਨਿਸਟਰੀ ਦੇ ਵਿੱਚ।
ਹੂੰ
ਸ਼ਾਇਦ ਤੋਂ ਬਾਅਦ ਇਹਨਾਂ ਨੇ ਰਿਬੇਰੋ ਸਾਹਿਬ ਨੇ ਇਹਨਾਂ ਦੇ ਨਾਲ ਕਾਫੀ ਕਨਫਰੰਟੇਸ਼ਨ ਵੀ ਕੀਤੀ, ਬਹੁਤ ਕੁਛ ਸੀਗਾ।
ਜੀ ਜੀ।
ਇੱਕ ਮਾਹੌਲ ਦੇ ਵਿੱਚ ਜਿੱਤਦੇ ਵੀ ਰਹੇ ਆ, ਮੈਂਬਰ ਪਾਰਲੀਮੈਂਟ ਬਣਦੇ ਰਹੇ ਆ, ਇਹਨਾਂ ਦਾ ਲੜਕਾ ਬਣਦਾ ਰਿਹਾ, ਪਰ ਵੱਡੇ ਬਣ ਤੇ ਕੀਤਾ ਕੀ? ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੋਈ ਅਚੀਵਮੈਂਟ ਹੈਗੀ ਆ?
ਹੂੰ।
ਮਤਲਬ ਵੱਡਾ ਤੇ ਉਹ ਹੋਊਗਾ ਨਾ, ਜਿੱਦਾਂ ਮਤਲਬ ਵੱਡਾ ਇਹ ਨਹੀਂ ਹੁੰਦਾ ਕਿ ਮੈਂਬਰ ਪਾਰਲੀਮੈਂਟ ਬਣ ਗਿਆ, ਉਹ ਤੇ ਬਣ ਜਾਂਦਾ, ਤੁਹਾਡੇ ਕੋਲ ਤਾਕਤ ਹੋਵੇ, ਪੈਸਾ ਹੋਵੇ ਤੇ ਵੱਡੇ ਬਣਦੇ। ਵੱਡੇ ਤਾਂ ਬਣਦੇ ਜੇ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਵੱਡੇ ਹੁੰਦੇ।
ਹੂੰ।
ਲੋਕਾਂ ਦੀਆਂ ਨਜ਼ਰਾਂ 'ਚ ਤੁਸੀਂ ਤਾਂ ਵੱਡੇ ਹੋਗੇ ਜੇ ਲੋਕਾਂ ਦੇ ਤੁਸੀਂ ਕੰਮ ਕਰੋ, ਤੇ ਜੇ ਲੋਕਾਂ ਦੇ ਕੰਮ ਕਰੋਗੇ ਤਾਂ ਤੁਹਾਨੂੰ ਲੋਕੀ ਐਕਸੈਪਟ ਕਰਨਗੇ। ਬਾਰ-ਬਾਰ ਤੁਸੀਂ ਹਾਰ ਰਹੇ ਜੋ, ਫਰਸਟ੍ਰੇਟ ਹੋ ਕੇ ਦੂਸਰੇ ਪਾਸੇ ਜਾ ਰਹੇ ਹੋ, ਇਹੀ ਹਾਲ ਹੈ ਨਾ। ਇਸ ਕਰਕੇ ਵੱਡੇ ਸਾਨੂੰ ਦਿਖਦੇ, ਅਸਲ 'ਚ ਵੱਡੇ ਨਹੀਂ ਹੈ।
ਹੂੰ ਹੂੰ
ਨਹੀਂ ਤਾਂ ਇੱਕ ਵੱਡੇ ਮੁੱਦੇ ਆਏ ਆ, ਲੋਕਾਂ ਲਈ ਲੜ ਸਕਦੇ ਸੀਗੇ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਆ ਜਾਂ ਐਮਐਲਏ ਰਹੇ ਆ ਜਾਂ ਮੰਤਰੀ ਰਹੇ ਆ, ਕਿ ਲੋਕਾਂ ਦੇ ਮੁੱਦੇ ਮੁੱਕ ਗਏ ਆ।
ਹੂੰ
ਅਸੀਂ ਉਹਨਾਂ ਨੂੰ ਵੱਡੇ ਉਦੋਂ ਕਹਿੰਦੇ ਜੇ ਉਹ ਕੱਲ੍ਹ ਨੂੰ ਕਿਸਾਨਾਂ ਦੀ ਲੜਾਈ ਲੜਦੇ ਹੁੰਦੇ, ਜੇ ਉਹ ਸੜਕਾਂ ਤੇ ਆਏ ਹੁੰਦੇ, ਜੇ ਉਹ ਮਜ਼ਦੂਰਾਂ ਦੀ ਲੜਾਈ ਲੜਦੇ ਹੁੰਦੇ, ਜੇ ਉਹ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਏ ਹੁੰਦੇ, ਜਾਂ ਉਹ ਪਬਲਿਕ ਪਲੇਟਫਾਰਮ ਤੇ ਆਣ ਕੇ ਕੋਈ ਮਾਸ ਮੋਬਿਲਾਈਜੇਸ਼ਨ ਕਰਦੇ।
ਹੂੰ
ਤਾਂ ਵੱਡੇ ਸਿਰਫ ਹੁਣ ਉਹ ਆ ਗਏ। ਅੱਜ ਕੱਲ੍ਹ ਦਾ ਵੱਡਾ ਪਣ ਇੰਨਾ ਹੀ ਆ ਕਿ ਇੱਕ ਦਿਨ ਨਿਊਜ਼ਪੇਪਰ 'ਚ ਆ ਗਈ ਰਿਪੋਰਟ, ਆਹ ਬੰਦੇ ਆਏ ਆ ਤੇ ਚਲੋ ਜੀ ਠੀਕ ਆ, ਭਰਤੀ ਹੋਏ, ਉਸ ਤੋਂ ਬਾਅਦ ਕਿੱਥੇ ਜਾਂਦੇ ਆ? ਬੀਜੇਪੀ 'ਚ ਓਨਾ ਚਿਰ ਹੀ ਜਾਣਗੇ ਨਾ ਜਿੰਨਾ ਚਿਰ ਬੀਜੇਪੀ ਦਿੱਲੀ ਦੇ ਵਿੱਚ ਆ। ਬੀਜੇਪੀ ਦਿੱਲੀ ਇਸ ਕਰਕੇ ਜਿਹੜੇ ਮੁੱਦੇ ਰਾਹੁਲ ਗਾਂਧੀ ਉਠਾ ਰਿਹਾ ਜਾਂ ਹੋਰ ਆਪੋਜੀਸ਼ਨ ਪਾਰਟੀਆਂ ਉਠਾ ਰਹੇ ਆ ਕਿ ਕਿਸ ਤਰੀਕੇ ਨਾਲ ਸਰਕਾਰਾਂ ਬਣ ਰਹੀਆਂ ਹੈ, ਕਿਸ ਤਰੀਕੇ ਨਾਲ ਵੋਟਾਂ ਪਾ ਰਹੀਆਂ।
ਹੂੰ ਹੂੰ
ਔਰ ਤੁਸੀਂ ਦੇਖੋ ਨਾ, ਕੱਲ੍ਹ ਬੀਜੇਪੀ ਚਾਰ ਸੌ ਦੀ ਗੱਲ ਕਰਦੀ, ਦੋ ਸੌ ਚਾਲੀਆਂ ਤੇ ਆ ਗਿਆ। ਹੋ ਸਕਦਾ ਕੱਲ੍ਹ ਨੂੰ ਕੋਈ ਵੱਡੀ ਚੈਲੰਜ ਮਿਲ ਜਾਵੇ ਉਹਨਾਂ ਨੂੰ ਤੇ ਫਿਰ ਉੱਥੇ ਹੀ ਰਹਿਣਗੇ ਨਾ, ਫਿਰ ਵਾਪਸ ਆ ਜਾਣਾ। ਇਹਨਾਂ ਲੀਡਰਾਂ ਦੀ ਵਜ੍ਹਾ ਕਰਕੇ ਤੇ ਪੰਜਾਬ ਤੇ ਦੇਸ਼ ਦਾ ਬੁਰਾ ਹਾਲ ਹੋਇਆ, ਜਿਹਨਾਂ ਦਾ ਕੋਈ ਪੈਂਤੜਾ ਨਹੀਂ ਹੈ, ਜਿਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ, ਜਿਨ੍ਹਾਂ ਦੀ ਕੋਈ ਕਮਿਟਮੈਂਟ ਨਹੀਂ ਹੈ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਤਾਕਤ 'ਚ ਰਹਿਣਾ ਤੇ ਉਹਦੇ ਕੰਫਰਟ ਇੰਜੋਏ ਕਰਨਾ।
ਹੂੰ
ਇਹ ਲੋਕਾਂ ਨਾਲੋਂ ਟੁੱਟੇ ਹੋਏ ਲੋਕ ਹੈਗੇ ਆ, ਜਿੱਦਾਂ ਅਸਮਾਨੋਂ ਤਾਰੇ ਟੁੱਟ ਜਾਂਦੇ ਆ ਨਾ, ਕਿੱਥੇ ਕੱਟੇਗਾ ਰਾਤ ਵੇ ਟੁੱਟਿਆ ਤਾਰੇ ਵਾਲੀ ਗੱਲ ਜਿਹੜੀ ਹੈਗੀ ਆ, ਕਿੱਥੇ ਜਾਣਗੇ?
ਹੂੰ
ਬੀਜੇਪੀ ਵੱਲ ਜਾ ਜਾਣ, ਆਮ ਆਦਮੀ ਪਾਰਟੀ ਵਾਲੇ ਪਾਸੇ ਚੱਲ ਜਾਣ, ਕਾਂਗਰਸ ਵਾਲੇ ਪਾਸੇ ਚੱਲ ਜਾਣ, ਹੋਰ ਪਾਸੇ ਚੱਲ ਜਾਣ, ਪੈਰ ਨਹੀਂ ਲੱਗਣੇ ਉੱਥੇ।
ਹੂੰ
ਲੋਕਾਂ ਨੂੰ ਐਮਐਲਏ ਬਣ ਵੀ ਜਾਂਦੇ ਆ, ਬੀਜੇਪੀ ਸਰਕਾਰ ਬਣ ਜਾਂਦੀ ਹੈ, ਕੀ ਇਹ ਪੰਜਾਬ ਲਈ ਕੁਝ ਕਰ ਸਕਣਗੇ? ਕੀ ਕ੍ਰੈਡੀਬਿਲਿਟੀ ਹੈਗੀ ਹੈ? ਅਸਲ ਦੇ ਵਿੱਚ ਹੈ ਕਿ ਜਿਹੜੀ ਪ੍ਰੈਜ਼ੈਂਟ ਕਲਾਸ ਹੈਗੀ ਆ, ਪੋਲੀਟੀਕਲ ਕਲਾਸ ਆ, ਇਹ ਲੋਕਾਂ ਦੀਆਂ ਨਜ਼ਰਾਂ 'ਚ ਇਹਨਾਂ ਦੀ ਲੈਜੀਟੀਮੇਸੀ ਬਹੁਤ ਡਿੱਗ ਪਈ ਆ। ਆ ਕਿੱਡਾ ਵੱਡੇ ਲੀਡਰ ਸੀ ਭਗਵੰਤ ਸਿੰਘ ਮਾਨ ਨੂੰ ਆਪਾਂ ਕਿੱਡਾ ਵੱਡਾ ਲੀਡਰ ਬਣਾਤਾ ਸੀਗਾ, ਕੇਜਰੀਵਾਲ ਨੂੰ ਕਿੱਡਾ ਵੱਡਾ ਲੀਡਰ ਬਣਾਤਾ ਸੀ। ਕੀ ਉਹਨਾਂ ਦੀ ਇਸ ਵੇਲੇ ਕੋਈ ਕੀ ਲੀਡਰ ਜਿਹੜਾ ਲੋਕਾਂ ਦੇ ਮਨਾਂ 'ਚ ਰਾਜ ਕਰੇ, ਜਿਹੜਾ ਲੋਕਾਂ ਦੇ ਦੁੱਖ ਤਕਲੀਫ ਦੇ ਵਿੱਚ ਆਵੇ, ਜਿਹੜਾ ਲੋਕਾਂ ਦੇ ਵਿੱਚ ਮਾੜੇ ਸਮੇਂ ਦੇ ਨਾਲ ਖੜਾ ਹੋਵੇ, ਉਹ ਵੱਡਾ ਲੀਡਰ ਹੁੰਦਾ।
ਹੂੰ
ਤੋ ਇਸ ਕਰਕੇ ਇਹ ਤਾਂ ਆਪਣੇ ਵਿਚਾਰੇ ਆਪ ਟਾਈਮ ਪਾਸ ਕਰਨ ਵਾਸਤੇ ਜਿੱਦਾਂ ਹੱਥੀਂ ਪਲਾਈ ਨਾ ਮਾਰਨਾ ਤਾਂ ਇੱਥੇ ਨਹੀਂ ਇੱਥੇ ਪਹੁੰਚ ਜਾਓ, ਇੱਥੇ ਨਹੀਂ ਇੱਥੇ ਪਹੁੰਚ ਜਾਓ, ਕੱਲ ਨੂੰ ਬੀਜੇਪੀ ਵਾਲੇ ਪਾਸੇ ਜੇ ਉੱਥੋਂ ਵੀ ਰਿਜੈਕਟ ਹੋ ਗਏ ਫਿਰ ਕਿੱਥੇ ਜਾਣਗੇ?
ਹੂੰ
ਤੁਸੀਂ ਕਿਰਦਾਰ ਦੇਖੋ ਨਾ, ਇੱਕ ਆਮ ਵਿਅਕਤੀ ਜਿਹੜਾ ਹੈਗਾ ਵਾ, ਜੇ ਥੋੜੀ ਬਹੁਤੀ ਕੋਈ ਚੇਂਜ ਕਰਦਾ, ਉਹਨੂੰ ਆਪਣੇ ਤੌਰ ਦੇ ਉੱਤੇ ਲੱਗਦਾ ਵੀ ਯਾਰ ਮੈਂ ਗਲਤ ਕੰਮ ਕੀਤਾ।
ਹੂੰ
ਉਹਦੇ ਸ਼ਾਇਦ ਗ੍ਰੈਂਡਫਾਦਰ ਜਿਹੜੇ ਸੀ, ਉਹ ਜਦੋਂ ਅਕਾਲੀ ਦਲ ਬਣਿਆ ਸੀ ਉਸ ਸਮੇਂ ਦੇ ਅਕਾਲੀ ਲੀਡਰ ਸੀਗੇ। ਇਹਦਾ ਮਤਲਬ ਹੈਗਾ ਕਿ ਇਹ ਆਪਣੇ ਬਜ਼ੁਰਗਾਂ ਦੀ ਕੀਤੀ ਹੋਈ ਜਿਹੜੀ ਗੱਲਬਾਤ ਸੀ ਜਾਂ ਕਮਿਟਮੈਂਟ ਸੀ ਜਾਂ ਜੋ ਵੀ ਸੀਗਾ, ਉਹਨੂੰ ਤਲਾਂਜਲੀ ਦੇ ਰਹੇ ਆ।
ਇਹਦਾ ਮਤਲਬ ਇਹਨਾਂ ਦੀ ਕ੍ਰੈਡੀਬਿਲਿਟੀ, ਇਹਨਾਂ ਨੂੰ ਉਹ ਜਿਹੜਾ ਉਹਨਾਂ ਦਾ ਕਾਜ਼ ਸੀਗਾ, ਜਿਹੜਾ ਖਾਸ ਕਰਕੇ ਜਿਹੜੇ ਪੁਰਾਣੇ ਅਕਾਲੀ ਲੀਡਰ ਸੀਗੇ, ਜਿਹੜੇ ਉਹ ਬਜ਼ੁਰਗ ਸੀ, ਦਾਦੇ ਸੀ, ਬਾਬੇ ਸੀ ਜਾਂ ਫਾਦਰ ਸਾਹਿਬ ਸੀਗੇ, ਉਹਨਾਂ ਦੀ ਲੈਗੇਸੀ ਨੂੰ ਅੱਗੇ ਵਧਾਉਣਾ ਚਾਹੀਦਾ ਸੀਗਾ, ਪਾਰਟੀ 'ਚ ਰਹਿ ਕੇ ਲੜਨਾ ਚਾਹੀਦਾ ਸੀਗਾ।
ਹੂੰ
ਚਾਹੇ ਸੁਖਬੀਰ ਸਿੰਘ ਬਾਦਲ ਨੇ ਗਲਤੀਆਂ, ਕਿਉਂ ਨਹੀਂ ਇਹਦੇ ਖਿਲਾਫ ਖੜੇ ਹੋ ਸਕਦੇ, ਕਿਉਂ ਨਹੀਂ ਝੰਡਾ ਚੁੱਕਿਆ ਜਾ ਸਕਦਾ?
ਹੂੰ
ਸੀ ਪੁਆਇੰਟ ਇਹ ਹੁੰਦਾ ਤੁਹਾਡੇ ਕੋਲ ਆਰਗੂਮੈਂਟ ਹੋਵੇ, ਪਰ ਸਮੱਸਿਆ ਇਹ ਹੈਗੀ ਆ ਕਿ ਜਦੋਂ ਇਹ ਪਾਵਰ 'ਚ ਹੁੰਦੇ ਇਹਨਾਂ ਲੋਕਾਂ ਨੂੰ ਨਹੀਂ ਪੁੱਛਿਆ, ਇਹਨਾਂ ਦਾ ਏਜੰਡਾ ਹੋਰ ਹੁੰਦਾ।
ਹੂੰ
ਇਸੇ ਕਰਕੇ ਪੰਜਾਬ ਦਾ ਜਦ ਮੋਟੇ ਤੌਰ ਤੇ ਕ੍ਰਾਈਸਿਸ ਹੈਗਾ ਕਿ ਲੀਡਰ ਸਾਨੂੰ ਇਸ ਕਰਕੇ ਵੱਡੇ ਲੱਗਦੇ ਆ ਕਿ ਇਹਨਾਂ ਦੇ ਬਹੁਤ ਵੱਡੇ ਵੱਡੇ ਕੱਦ ਹੈਗੇ ਆ, ਬਹੁਤ ਵੱਡੀਆਂ ਵੱਡੀਆਂ ਗੱਡੀਆਂ 'ਚ ਫਿਰਦੇ ਆ, ਜਾਂ ਇਹਨਾਂ ਨਾਲ ਪੰਜ ਪੰਜ ਦਸ ਦਸ ਦਾ ਗਨਮੈਨ ਮਿਲਦੇ ਆ। ਇਹ ਵੱਡਾਪਣ ਨਹੀਂ ਕਰਦਾ
ਹੂੰ ਡਾਕਟਰ ਸਾਹਿਬ, ਮੈਂ ਜੀ ਜੀ ਦੋ ਹੋਰ ਵੱਡੇ ਆਗੂਆਂ ਦਾ ਜ਼ਿਕਰ ਕਰਦਾ ਇਸ ਪ੍ਰਕਰਨ ਦੇ ਵਿੱਚ ਡਾਕਟਰ ਸਾਹਿਬ।
ਹੁੰਦਾ ਵਾ।
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਦੇ ਸਾਬਕਾ ਪ੍ਰਧਾਨ, ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਦੋਨੇ ਆਗੂ ਨੇ, ਦੂਜਾ ਨਾਂ ਹੈ ਸੁਨੀਲ ਜਾਖੜ। ਇਹ ਦੋ ਆਗੂ ਪਿਛਲੇ ਸਮੇਂ ਤੋਂ ਵਕਾਲਤ ਕਰ ਰਿਹਾ ਹੈ ਕਿ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੋਣਾ ਚਾਹੀਦਾ। ਅਜਿਹੀ ਤਰ੍ਹਾਂ ਦੇ ਇਹਨਾਂ ਦੀ ਇੱਕ ਕਹਿ ਸਕਦੇ ਹਾਂ ਕਿ ਮੁਹਾਂਦਰਾ ਉਠਾ ਰਿਹਾ ਹੈ ਜਾਂ ਗੱਲਬਾਤ ਦਾ ਗੇੜ ਇਸ ਕਦਰ ਲਿਆ ਰਿਹਾ ਕਿ ਦੋਨਾਂ ਧਿਰਾਂ ਨੂੰ ਤਾਂ ਬੈਨੀਫਿਟ ਹੈ। ਪਰੰਤੂ ਰਵਨੀਤ ਸਿੰਘ ਬਿੱਟੂ ਨੇ ਪਰਸੋਂ ਜਦੋਂ ਜਗਦੀਪ ਸਿੰਘ ਚੀਮਾ ਸ਼ਾਮਲ ਹੁੰਦੇ ਆ ਤਾਂ ਉਹ ਇੱਕ ਕਹਾਣੀ ਵੱਖਰੀ ਕਰਦੇ ਆ ਕਿ ਨਹੀਂ, ਅਸੀਂ ਆਪਣੇ ਤੌਰ 'ਤੇ ਭਾਜਪਾ ਚੋਣ ਲੜੇਗੀ। ਕਾਰਜਕਾਰੀ ਪ੍ਰਧਾਨ ਉਸ ਵੇਲੇ ਜਿਹੜੇ ਭਾਜਪਾ ਦੇ, ਉਹ ਵੀ ਉਸ ਮਾਹੌਲ ਦੇ ਵਿੱਚ ਸੀ। ਖੈਰ, ਕਿਵੇਂ ਦੇਖਦੇ ਆ ਇਹ ਦੋ ਆਗੂਆਂ ਦੀ ਜਿਹੜੀ ਰਣਨੀਤੀ ਹੈ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਦੀ, ਅਕਾਲੀ ਭਾਜਪਾ ਦੇ ਪ੍ਰਕਰਨ ਦੇ ਇਰਦ ਗਿਰਦ? ਜੀ।
ਬੀਜੇਪੀ 'ਚ ਕੋਈ ਲੀਡਰ ਨਹੀਂ ਹੈ, ਬੀਜੇਪੀ 'ਚ ਇੱਕੋ ਲੀਡਰ ਆ ਜਾਂ ਦੋ ਲੀਡਰ ਆ, ਅਮਿਤ ਸ਼ਾਹ ਵਾ ਔਰ ਨਰਿੰਦਰ ਮੋਦੀ ਸਾਹਿਬ ਆ।
ਹੂੰ
ਇਹਨਾਂ ਵਿਚਾਰਿਆਂ ਨੇ ਕਿ ਕਿਹਨੇ ਸੁਣਨੀ ਇਹਨਾਂ ਦੀ?
ਜੀ ਜੀ
ਬਿੱਟੂ ਸਾਹਿਬ ਦੀ ਕਿਹਨੇ ਸੁਣਨੀ ਆ, ਜਾਖੜ ਸਾਹਿਬ ਦੀ ਜਾਂ ਅਮਰਿੰਦਰ ਸਿੰਘ ਕਿੱਥੇ ਕਿੰਨਾ ਜਿੰਨਾ ਚਿਰ ਪੰਜਾਬ ਲਈ ਖੜਾ ਸੀ ਦੋ ਹਜ਼ਾਰ ਦੋ ਤੋਂ ਸੱਤ ਤੱਕ ਅਮਰਿੰਦਰ ਸਿੰਘ ਲੋਕਾਂ ਦਾ ਲੀਡਰ ਸੀਗਾ, ਭਾਵੇਂ ਕਿ ਬਾਰਾਂ 'ਚ ਉਹ ਆਪਣੀ ਹਉਮੈ ਕਰਕੇ ਜਾਂ ਟੇਕਨ ਫਾਰ ਗ੍ਰਾਂਟਡ ਕਰਕੇ ਹਾਰ ਗਿਆ ਉਹਦੇ ਵਿੱਚੋਂ, ਸਤਾਰਾਂ 'ਚ ਨਹੀਂ ਕੀਤਾ, ਬਾਹਰ ਹੋ ਗਿਆ। ਤੁਸੀਂ ਕਿਹੜੇ ਪਾਸੇ ਵੱਲ ਗਏ?
ਹੂੰ
ਇਸ ਕਰਕੇ ਉਹਨਾਂ ਨੇ ਕਹਿਤਾ, ਉਹਨੇ ਕਹਿਤਾ, ਇਹ ਬਸ ਉਹ ਉਹਨਾਂ ਨੇ ਹਾਜ਼ਰੀ ਉੱਥੇ ਭਰਨੀ ਆ, ਉੱਤੋਂ ਜੋ ਡਿਕਟੇਸ਼ਨ ਆਉਣੀ ਆ ਉਹੀ ਹੋਣੀ ਆ।
ਹੂੰ ਹੂੰ
ਇਸ ਕਰਕੇ ਇਹ ਸਾਨੂੰ ਲੱਗਦੇ ਆ ਵੱਡੇ ਆ, ਸਾਨੂੰ ਲੱਗਦੇ ਕਿਉਂਕਿ ਇਹਨਾਂ ਕੋਲ ਆ ਜਾਂਦੇ ਉੱਥੇ ਲਾ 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 ਹੋ ਜਾਂਦੀ ਹੈ, ਵੱਡੇ ਲੱਗਦੇ ਆ। ਤੋ ਇਸ ਕਰਕੇ ਜਾਖੜ ਸਾਹਿਬ ਕੀ ਕਹਿੰਦੇ ਆ, ਅਮਰਿੰਦਰ ਸਿੰਘ ਕੀ ਕਹਿੰਦਾ, ਦੂਸਰਾ ਕੀ ਕਹਿੰਦਾ, ਜੋ ਉਹਨਾਂ ਦੀ ਹਾਈ ਕਮਾਂਡ ਨੇ ਉੱਥੇ ਤਾਂ ਹੈ ਹੀ ਨਹੀਂ, ਡੈਮੋਕ੍ਰੈਟਿਕ ਪ੍ਰੋਸੈਸ ਹੈ ਨਹੀਂ, ਇਹਨਾਂ ਨੂੰ ਕਿੰਨੇ ਪੁੱਛਣਾ? ਉੱਥੇ ਬਹੁਤ ਵੱਡੇ ਵੱਡੇ ਜਿਹੜੇ ਲੋਕ ਹੁੰਦੇ ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਉੱਥੇ। ਬੀਜੇਪੀ ਦੇ ਜਿਹੜੇ ਓਰੀਜਨਲ ਮੈਂਬਰ ਆ ਉਹਨਾਂ ਦੀ ਗੱਲ ਨਹੀਂ ਸੁਣਦਾ, ਇਹ ਤੇ ਦੂਸਰੇ ਪਾਸਿਓਂ ਆਏ ਆ। ਬੀਜੇਪੀ ਆਰਐਸਐਸ ਦੇ ਵਿੱਚ ਜਿਹੜੇ ਬੰਦੇ ਉਹਨਾਂ ਦੇ ਪੁਰਾਣੇ ਬੰਦੇ ਆ, ਕਮਿਟਡ ਬੰਦੇ ਆ, ਦੂਸਰਿਆਂ ਦੇ ਤਾਂ ਸ਼ੱਕ ਰਹਿੰਦਾ ਹੀ ਰਹਿੰਦਾ ਵਾ।
ਹੂੰ
ਬੇਅੰਤ ਸਿੰਘ ਦੀ ਲੈਗੇਸੀ ਹੋਰ ਆ, ਰਵਨੀਤ ਬਿੱਟੂ ਦੇ ਪਰਿਵਾਰ ਦੀ ਲੈਗੇਸੀ ਹੋਰ ਵਾ, ਮੈਨੂੰ ਨਹੀਂ ਪਤਾ ਇਹਨਾਂ ਦੇ ਪਰਿਵਾਰ ਚੋਂ ਹੋਰ ਬੰਦਾ ਇਸ ਪਾਸੇ ਗਿਆ ਹੋਵੇ ਹੈਂ। ਉਹ ਠੀਕ ਆ, ਉਹਨਾਂ ਨੇ ਪੋਲਿਟਿਕਸ ਫਾਰ the convenience ਹੈਗੇ ਲੈ ਸਿੰਬੋਲਿਕ ਤੌਰ ਦੇ ਉੱਤੇ ਵੀ, ਖਾਸ ਕਰਕੇ ਕਿਉਂਕਿ ਬੇਅੰਤ ਸਿੰਘ ਨੇ ਇੱਕ ਦੌਰ ਦੇ ਵਿੱਚ ਇੱਕ ਖਾਸ ਤਬਕੇ ਦੇ ਵਿੱਚ ਬੇਅੰਤ ਸਿੰਘ ਦਾ ਇੱਕ ਇਮੇਜ ਹੈਗਾ ਕਿ ਉਹਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਖਤਮ ਕੀਤਾ।
ਜਾਂ ਪੰਜਾਬ ਦੇ ਵਿੱਚ ਸ਼ਾਂਤੀ ਲੈ ਕੇ ਆਇਆ ਉਸ ਤਰੀਕੇ ਦੇ ਨਾਲ ਕਰਕੇ। ਉਹ ਤਾਂ ਇਸ ਕਰਕੇ ਹੈਗਾ, ਨਹੀਂ ਤਾਂ ਰਵਨੀਤ ਬਿੱਟੂ ਨੂੰ ਕਿਹਨੇ ਲਿਜਾਣਾ ਸੀ ਉੱਥੇ? ਹੋਰ ਹੈਗੇ ਸੀ ਉਹਨਾਂ ਦੇ, ਹੋਰ ਕਿਸੇ ਟੱਬਰ ਨੂੰ ਕਿਉਂ ਨਾ ਲੈ ਲਿਆ? ਰਵਨੀਤ ਬਿੱਟੂ ਨੂੰ ਵੀ ਜਿਤਾਉਣਾ ਚਾਹੀਦਾ ਸੀ ਉੱਥੇ ਲੁਧਿਆਣੇ ਤੋਂ ਵੀ ਨਹੀਂ ਜਿੱਤ ਸਕੇ ਉਹਦੇ ਵਿੱਚੋਂ ਕਰਕੇ।
ਹੂੰ ਹੂੰ ਹੂੰ
ਉਹ ਇਸ ਕਰਕੇ ਬਹੁਤਾ ਫਰਕ ਨਹੀਂ ਪੈਂਦਾ। ਜਾਖੜ ਸਾਹਿਬ ਬਹੁਤ ਪ੍ਰੈਗਮੈਟਿਕ ਇਸ ਮਾਮਲੇ ਦੇ ਵਿੱਚ। ਉਹ ਠੀਕ ਆ, ਉਹਨਾਂ ਨੂੰ ਉੱਥੇ ਜਾਣਾ ਪਿਆ ਜਾਂ ਉੱਥੇ ਚਲੇ ਗਏ, ਉਹ ਗੱਲ ਹੋਰ ਹੁੰਦੀ ਆ। ਕਿਸ ਤਰੀਕੇ ਦੇ ਨਾਲ ਪੁਸ਼ ਕੀਤਾ ਗਿਆ ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਹਟਾਇਆ ਗਿਆ, ਲਾਹਿਆ ਗਿਆ, ਉਹ ਗੱਲ ਉਹ ਹੈਗੀ ਆ।
ਹੂੰ ਹੂੰ ਹੂੰ
ਬਾਕੀ ਤਾਂ ਲੋਕੀ ਜਿਹੜੇ ਹੈਗੇ ਪਾਵਰ ਵਾਲਾ ਸਿਸਟਮ ਬਹੁਤ ਕਲੀਅਰ ਹੈਗਾ, ਤੇ ਇਸ ਕਰਕੇ ਕਿਸੇ ਨੇ ਅਲਾਇੰਸ ਕਰਨਾ ਨਹੀਂ ਕਰਨਾ, ਇਹਨਾਂ ਦੀ ਕੀ ਜ਼ਰੂਰਤ ਹੈਗੀ ਉਹਨਾਂ ਨੂੰ ਆਰਗੂਮੈਂਟ ਕਰਨ ਦੀ, ਇੰਨਾ ਕਰਨਾ।
ਹੂੰ
ਉਹ ਤਾਂ ਉਹ ਸਾਰਾ ਕੁਝ ਉੱਥੋਂ ਹੋਣਾ ਜੇ ਹੋਇਆ ਤਾਂ ਹੈ, ਨਹੀਂ ਹੋਇਆ ਤਾਂ ਨਹੀਂ ਹੋਣਾ।
ਹੂੰ ਹੂੰ
ਜੇ ਉਹਨਾਂ ਸੋਚਿਆ ਸਾਰੇ ਲੜਨੀਆਂ, ਇਹ ਟੈਕਟਿਕਸ ਹਰ ਇੱਕ ਨੂੰ ਬੋਲੀ ਬੁਲਵਾ ਦਿਓ। ਹੁਣ ਤੁਸੀਂ ਦੇਖੋ ਕਿ ਸਭ ਪੁਰਾਣੇ ਬੰਦੇ ਉੱਥੇ ਕੌਣ ਗਏ ਬੀਜੇਪੀ ਦੇ ਵਿੱਚ? ਅਮਰਿੰਦਰ ਸਿੰਘ ਗਿਆ ਵਾ, ਔਰ ਜਾਂ ਦੂਸਰਾ ਜਿਹੜਾ ਆਪਣੇ ਜਿਹੜਾ ਹੈਗੇ ਆ ਜਾਖੜ ਸਾਹਿਬ ਗਏ ਆ, ਜਾਂ ਇਹ ਰਵਨੀਤ ਬਿੱਟੂ ਆ। ਭਾਰ ਕਿਹਦਾ ਜ਼ਿਆਦਾ ਹੈ? ਅਮਰਿੰਦਰ ਸਿੰਘ ਦਾ ਜ਼ਿਆਦਾ ਹੈ ਜਾਂ ਰਵਨੀਤ ਬਿੱਟੂ ਦਾ ਜ਼ਿਆਦਾ ਹੈ ਜਾਂ ਜਾਖੜ ਸਾਹਿਬ ਦਾ ਜ਼ਿਆਦਾ ਹੈ? ਤਾਂ ਬੀਜੇਪੀ ਦਾ ਇੱਕ ਆਪਣਾ ਆਪਣਾ ਸਿਸਟਮ, ਹਰ ਪਾਰਟੀ ਦਾ ਆਪਣਾ ਆਪਣਾ ਸਿਸਟਮ ਹੁੰਦਾ। ਤਾਂ ਇਸ ਕਰਕੇ ਇਹ ਸਟੇਟਮੈਂਟਾਂ ਦਾ ਕੋਈ ਬਹੁਤਾ ਫਰਕ ਨਹੀਂ। ਹਾਂ, statement for the sake of statement ਆ। ਉਹਨਾਂ ਨੂੰ ਵੀ ਲੱਗਦਾ ਅਗਲੇ ਦਿਨ ਖਬਰ ਲੱਗ ਗਈ ਅਸੀਂ ਇਕੱਲਿਆਂ ਲੜਨੀ ਆ, ਉਹਨੇ ਕਹਿਤਾ ਸੀ ਦੋਵਾਂ ਦੋਵਾਂ ਹੱਥਾਂ 'ਚ ਲੱਡੂ ਰੱਖਣੇ ਚਾਹੁੰਦੇ ਆ।
ਹੂੰ
ਅਸਲ ਇਹਨਾਂ ਦੀ ਵਜ੍ਹਾ ਕਰਕੇ ਹੀ ਅਕਾਲੀ ਦਲ ਦਾ ਇੰਨਾ ਬੁਰਾ ਹਾਲ ਹੋਇਆ। ਇਹ ਬਾਦਲਾਂ ਤੋਂ ਸ਼ੁਰੂ ਹੋਇਆ ਸੀਗਾ, ਹੌਲੀ ਹੌਲੀ ਡਿਪੈਂਡੈਂਸ ਵਧਾਉਂਦੇ ਰਹੇ ਆਪਣੀ ਕਨਵੀਨੀਅੰਸ ਵਾਸਤੇ, ਔਰ ਅਲਟੀਮੇਟਲੀ ਉਹਨਾਂ ਨੇ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਖੋਰਾ ਕੀਤਾ। ਉਹਨੇ ਜਿੰਨਾ ਮਰਜ਼ੀ ਆਪਣਾ ਜ਼ੋਰ ਲਾਈ ਚੱਲਣ, ਵੀਕ ਕਰਤਾ ਇਹਨਾਂ ਨੂੰ, ਇਹਨਾਂ ਦੀ ਕ੍ਰੈਡੀਬਿਲਿਟੀ ਜਿਹੜੀ ਬਿਲਕੁਲ ਡਾਊਨ ਕਰ ਦਿੱਤੀ ਉਸ ਤਰੀਕੇ ਦੇ ਨਾਲ। ਤੋ ਇਸ ਕਰਕੇ ਪੁਆਇੰਟ ਇਹ ਹੈਗਾ ਵਾ ਕਿ ਹਾਈ ਕਮਾਂਡ ਕੀ ਡਿਸਾਈਡ ਕਰੂਗੀ ਉਹ ਅਲਟੀਮੇਟ ਹੋਣਾ। ਇਹ ਬਾਕੀ ਸਾਰੀਆਂ ਗੱਲਾਂ ਜਿਹੜੀਆਂ ਕਹਿਣ ਦੀਆਂ ਜਾਂ ਸਟੇਟਮੈਂਟਾਂ ਦੀਆਂ ਗੱਲਾਂ ਹੈਗੀਆਂ, ਥੱਲੇਲੇ ਪਾਸੇ ਕਿਸੇ ਲੀਡਰ ਦੀ ਕੋਈ ਕਪੈਸਿਟੀ ਨਹੀਂ ਹੈਗੀ ਤੇ ਉੱਤੇ ਜਾ ਕੇ ਉਹਨਾਂ ਨੂੰ ਕੋਈ ਗੱਲ ਕਹਿ ਸਕੇ, ਕਨਵੇ ਕਰ ਸਕੇ, ਜਾਂ ਮਨਾਉਣਾ ਤਾਂ ਬਹੁਤ ਦੂਰ ਦੀ ਗੱਲ।
ਹੂੰ ਹੂੰ ਖੈਰ, ਐਸਜੀਪੀਸੀ ਦੀ ਚੋਣ ਜਿਹੜੀ ਆ ਰਹੀ ਹੈ ਤਿੰਨ ਨਵੰਬਰ ਨੂੰ, ਉਹਦੇ ਇਰਦ ਗਿਰਦ ਬੜੀ ਕਸ਼ਮਕਸ਼ ਹੈ, ਜੋੜ ਤੋੜ ਸਰਗਰਮੀਆਂ। ਸੁਖਬੀਰ ਸਿੰਘ ਬਾਦਲ ਨੇ ਅੱਜ ਮੋਟੇ ਤੌਰ ਤੇ ਆਪਾਂ ਕਹਿ ਲਈਏ ਕਿ ਉਹ ਪੱਟ ਲਿਆ ਦੋ ਬੰਦੇ ਜਿਹੜੇ ਗਏ ਸੀਗਾ ਵਾਪਸ। ਉਹ ਕਹਿਣ ਲੱਗੇ, ਉਹਨਾਂ ਦਾ ਕਹਿਣਾ ਹੈ ਕਿ ਉਹ ਆ ਗਏ ਆ ਮਾਂ ਪਾਰਟੀ ਨਾਲ, ਮਾਂ ਪਾਰਟੀ ਮਜ਼ਬੂਤ ਹੋਣੀ ਚਾਹੀਦੀ, ਜਿਨ੍ਹਾਂ ਦੇ ਵਿੱਚ ਗੁਰਮੀਤ ਸਿੰਘ ਤੇ ਇੰਦਰਮੋਹਨ ਸਿੰਘ ਨੇ ਐਸਜੀਪੀਸੀ ਮੈਂਬਰ। ਇਹ ਕਿਵੇਂ ਦੇਖਦੇ ਆ ਜਿਹੜਾ ਸਿਆਸੀ ਅਖਾੜਾ, ਜੇ ਜੇਕਰ ਕਹਿ ਲਈਏ ਕਿ ਤਿੰਨ ਨਵੰਬਰ ਨੂੰ ਜਦੋਂ ਚੋਣ ਹੋਣੀ ਹੈ ਐਸਜੀਪੀਸੀ ਦੇ ਅਗਲੇ ਪ੍ਰਧਾਨ ਦੀ, ਹੋਰ ਅਹੁਦੇਦਾਰਾਂ ਦੀ, ਜਿਹਨੂੰ ਆਪਾਂ ਸਾਲਾਨਾ ਚੋਣ ਕਹਿੰਦੇ ਹਾਂ? ਜੀ ਡਾਕਟਰ ਸਾਹਿਬ।
ਧੜਾ ਤਾਂ ਭਾਰੀ ਆ ਜੇ ਇਹਨਾਂ ਦੇ ਕੋਲ ਜ਼ਿਆਦੇ ਆ। ਉਹ ਤਾਂ ਗੱਲ ਤਾਂ ਜਿਹੜੀ ਇਲੈਕਸ਼ਨ ਹੋਣੀ ਆ, ਉਹ ਇਲੈਕਸ਼ਨ ਤਾਂ ਜਿਹਦੇ ਕੋਲ ਬੰਦੇ ਜ਼ਿਆਦੇ ਆ ਉਹਦੇ ਨਾਲ ਹੀ ਆ, ਉਹ ਤੇ ਇਸੇ ਪਾਸੇ ਵਾਲੀ ਹੈਗੇ।
ਜੀ
ਦੋ ਲੋਕ ਹੋਰ ਹੋਰ ਆ ਗਏ, ਇਹਦਾ ਮਤਲਬ ਹੋਰ ਤਕੜਾ ਹੋ ਗਿਆ। ਪਰ ਇਹ ਜ਼ਰੂਰ ਹੈਗਾ ਵੀ ਇਹਨਾਂ ਤਿੰਨ ਤਰੀਕ ਨੂੰ ਜਿਹੜੀ ਰੱਖੀ ਆ ਇਲੈਕਸ਼ਨ, ਆਮ ਤੌਰ ਤੇ ਇਲੈਕਸ਼ਨ ਮਹੀਨੇ ਦੇ ਐਂਡ ਦੇ ਵਿੱਚ ਹੁੰਦੀ ਆ।
ਜੀ ਹੂੰ
ਸ਼ਾਇਦ ਇਸ ਕਰਕੇ ਹੋਊਗਾ ਕਿ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੈਗੀ ਆ, ਅਕਾਲੀ ਦਲ ਇਲੈਕਸ਼ਨ ਲੜ ਰਿਹਾ ਵਾ, ਦੂਸਰੇ ਵੀ ਲੜ ਰਹੇ ਆ, ਤੇ ਉਹਦਾ ਕਿਤੇ ਰਿਜ਼ਲਟ ਇਦਾਂ ਦਾ ਨਾ ਹੋਵੇ ਕਿ ਜਦੋਂ ਰਿਜ਼ਲਟ ਆਉਣਾ ਉਸ ਤੋਂ ਬਾਅਦ ਅਕਾਲੀ ਦਲ ਨੂੰ ਕੋਈ ਸਮੱਸਿਆ ਖੜੀ ਹੋਵੇ।
ਤੇ ਇਹਨਾਂ ਨੇ ਪ੍ਰੀਐਮਪਟ ਕਰਨ ਵਾਸਤੇ ਉਹਨੂੰ ਤਿੰਨ ਤਰੀਕ ਨੂੰ ਰੱਖ ਲਿਆ। ਤਾਂ ਲੱਗਦਾ ਹੈ ਕਿ ਜਿਹੜਾ ਹੈਗਾ ਇਸ ਸਮੇਂ ਦੇ ਵਿੱਚ ਉਹਨਾਂ ਨੂੰ ਸਸਤੀ ਨੂੰ ਕਰਨਗੇ, ਹੋਰ ਤਗੜਿਆਂ ਕਰਨਗੇ। ਕਿਉਂਕਿ ਜਿੱਦਾਂ ਆਪਾਂ ਪਹਿਲਾਂ ਦੱਸਿਆ ਵੀ ਉਹੀ ਅਕਾਲੀ ਦਲ ਅਕਾਲੀ ਦਲ ਵਾ ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮਤਲਬ ਖਾਸ ਕਰਕੇ ਉਹਨੂੰ ਕੰਟਰੋਲ ਕਰਦਾ ਹੈ, ਤੇ ਇਸ ਵੇਲੇ ਕੰਟਰੋਲ ਉਹਨਾਂ ਦੇ ਹੱਥ ਦੇ ਵਿੱਚ ਹੈ।
ਹੂੰ
ਤੇ ਜੇ ਉਹ ਇੱਕ ਸਾਲ ਲਈ ਹੋਰ ਪ੍ਰਧਾਨ, ਕਿਉਂਕਿ ਇਲੈਕਸ਼ਨ ਤਾਂ ਹੋਈ ਨਹੀਂ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਲੈਕਸ਼ਨ ਨਹੀਂ ਹੋਈ, ਜਿਹੜੀ ਕਿ ਡਿਊ ਪਈ ਆ, ਹੋਣੀ ਜ਼ਰੂਰੀ, ਬਹੁਤ ਜ਼ਰੂਰੀ ਆ। ਹਰਿਆਣੇ ਨੇ ਨਵੀਂ ਕਮੇਟੀ ਬਣਾ ਕੇ ਆਪਣੀ ਇਲੈਕਸ਼ਨ ਕਰਾ ਲਈ ਉਹਦੇ ਵਿੱਚੋਂ, ਇਹ ਅਜੇ ਵੀ ਉਸੇ ਤਰੀਕੇ ਦੇ ਵਿੱਚ ਫਸੇ ਫਿਰਦੇ ਆ। ਤੋ ਇਸ ਕਰਕੇ ਚੰਗੀ ਗੱਲ ਤੇ ਹੈਗੀ ਆ, ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਗੱਲ ਕਰਨ, ਪਰ ਉਹ ਕੇਂਦਰ ਦੇ ਕੋਲ ਆ।
ਹੂੰ
ਕਿਉਂ ਉਸ ਦੇ ਵਿੱਚ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਦੀ ਗੱਲ ਕਰਦੇ ਸੀਗੇ, ਪੰਜਾਬ ਦੇ ਹੈ ਨਹੀਂ ਵਸ ਦੇ ਵਿੱਚ ਉਹ, ਦੂਸਰੀਆਂ ਸਟੇਟਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਆਪਣੀਆਂ ਸ਼੍ਰੋਮਣੀ ਕਮੇਟੀਆਂ ਬਣਾ ਕੇ ਹਰ ਪੰਜਾਂ ਸਾਲਾਂ ਬਾਅਦ ਇਲੈਕਸ਼ਨ ਹੋ ਰਹੀ ਹੈ, ਇੱਥੇ ਤਾਂ ਹੋਰ ਵੱਡਾ ਕ੍ਰਾਈਸਿਸ ਆ ਰਿਹਾ। ਤੋ ਇਸ ਕਰਕੇ ਜੇ ਦੋ ਲੀਡਰ ਆ ਗਏ ਆ ਤੇ ਨੈਚੁਰਲੀ ਉਹਦੇ ਨਾਲ ਉਹਦੀ ਸਟਰੈਂਥ ਜਿਹੜੀ ਹੈਗੀ ਆਪਣੀ ਦੂਸਰੀ ਬਾਦਲ ਧੜੇ ਦੀ ਕਾਫੀ ਤਕੜੀ ਹੋਊਗੀ। ਔਰ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਉਹ ਜਿਹੜਾ ਦੂਸਰਾ ਨਵਾਂ ਅਕਾਲੀ ਦਲ ਬਣਿਆ ਉਹਦੀ ਬਹੁਤ ਵੱਡਾ ਚੈਲੰਜ ਆ। ਜਿੱਦਾਂ ਤੁਸੀਂ ਕਿਹਾ ਕਿ ਚੰਦੂਮਾਜਰਾ ਵੀ ਉਹਦਾ ਇੱਕ ਬਹੁਤ ਵੱਡੀ ਮਤਲਬ ਜਿੱਦਾਂ ਧਿਰ ਸੀ ਵੱਡੀ ਤੇ ਹੈ ਚਾਹੇ ਜਿੱਦਾਂ ਦੀ ਵੀ ਹੈਗੀ ਸੀ, ਜੇ ਉਹ ਦੂਸਰੇ ਪਾਸੇ ਆ ਜਾਂਦੇ ਆ, ਚੀਮਾ ਸਾਹਿਬ ਦੂਸਰੇ ਪਾਸੇ ਚੱਲ ਜਾਂਦੇ ਆ, ਕਿਉਂਕਿ ਅਲਟੀਮੇਟਲੀ ਇਹ ਸਾਰੇ ਲੀਡਰ ਬਾਦਲ ਅਕਾਲੀ ਦਲ ਦੇ ਜਾਂ ਬਾਦਲ ਦੀ ਲੀਡਰਸ਼ਿਪ ਦੇ ਖਿਲਾਫ ਸੀ ਨਾ, ਤੇ ਜੇ ਇਹ ਕਿੱਧਰ ਦੇ ਜਾਂਦੇ ਆ ਤੇ ਉਹਨਾਂ ਦੀ ਜਿਹੜੀ ਧਿਰ ਹੈਗੀ ਆ ਉਹਦੇ ਉੱਤੇ ਨੈਚੁਰਲੀ ਉਹਨਾਂ ਨੂੰ ਨੁਕਸਾਨ ਹੋਊਗਾ।
ਹੂੰ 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 ਹੂੰ
ਰਾਜਨੀਤੀ ਤੇ ਜ਼ੀਰੋ ਸਮ ਗੇਮ ਆ ਨਾ, ਜੇ ਇੱਕ ਦਾ ਨੁਕਸਾਨ ਹੋਇਆ ਤੇ ਦੂਸਰੇ ਨੂੰ ਬਾਈ ਡਿਫਾਲਟ ਫਾਇਦਾ ਹੋ ਜਾਣਾ ਉਹਦੇ ਵਿੱਚੋਂ।
ਹੂੰ ਹੂੰ ਹੂੰ
ਕਿਉਂਕਿ ਜਿਹੜੇ ਕੇਂਦਰ ਵਾਲੇ ਹੈਗੇ ਆ ਉਹ ਅਜੇ ਵੀ ਖਾਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੇ ਕੋਈ ਅਕਾਲੀ ਦਲ ਨਾਲ ਉਹਨਾਂ ਦੀ ਗੱਲਬਾਤ ਬਣਦੀ ਹੈ ਤੇ ਅਜੇ ਵੀ ਜਿਹੜਾ ਇਹ ਧੜਾ ਹੈਗਾ ਬਾਦਲ ਦਾ ਧੜਾ, ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਵੀ ਇਹਦੀ ਕ੍ਰੈਡੀਬਿਲਟੀ ਜ਼ਿਆਦਾ ਹੈ ਦੂਸਰਿਆਂ ਨਾਲੋਂ, ਪੋਲੀਟੀਕਲ ਰੈਲੇਵੈਂਸ ਜ਼ਿਆਦਾ ਹੈ। ਕ੍ਰੈਡੀਬਿਲਟੀ ਦੀ ਆਪਾਂ ਗੱਲ ਨਾ ਕਰੀਏ,
ਹੂੰ ਹੂੰ ਜੀ
ਪੋਲੀਟੀਕਲ ਰੈਲੇਵੈਂਸ ਤੇ ਇਹਦੀ ਅਜੇ ਵੀ ਅਪੀਲ ਹੈਗੀ ਆ, ਕਿਉਂਕਿ ਉਹ ਪੁਰਾਣਾ ਸਾਰਾ ਨੈਟਵਰਕਿੰਗ ਵੀ ਹੈਗੀ ਆ, ਸਾਰਾ ਕੁਝ ਹੈਗਾ ਉਹਦੇ ਵਿੱਚੋਂ। ਇਸ ਕਰਕੇ ਇਹ ਜਿਹੜੀ ਅਗਲੀ ਇਲੈਕਸ਼ਨ ਮੈਨੂੰ ਨਹੀਂ ਲੱਗਦਾ ਵੀ ਉਹਦੇ ਵਿੱਚੋਂ ਕੋਈ ਬਹੁਤ ਵੱਡਾ ਚੈਲੰਜ ਜਿਹੜਾ ਹੋਊਗਾ ਉਹ ਇਸ ਪਾਸੇ ਵੱਲ ਆਊਗਾ। ਖਾਸ ਕਰਕੇ ਜਦੋਂ ਦੋ, ਤੁਸੀਂ ਜਿੱਦਾਂ ਕਹਿੰਦੇ ਜੋ ਕਿ ਦੋ ਮੈਂਬਰ ਵਾਪਸ ਆ ਗਏ ਸ਼੍ਰੋਮਣੀ ਕਮੇਟੀ ਦੇ, ਉਹਦੇ ਨਾਲ ਤੇ ਇਹਨਾਂ ਦੇ ਹੌਸਲੇ ਹੋਰ ਬੁਲੰਦ ਹੋਣਗੇ। ਜਿਹੜਾ ਦੂਸਰੀ ਪਾਰਟੀ ਜਿਹੜੀ ਹੈਗੀ ਆ ਉਹ ਤਾਂ ਅਜੇ ਕੰਮ ਸ਼ੁਰੂ ਵੀ ਨਹੀਂ ਹੋਇਆ, ਉਹਨਾਂ ਨੇ ਤਾਂ ਅਜੇ ਕੋਈ ਪੋਲੀਟੀਕਲ ਉਸ ਕਿਸਮ ਦਾ ਆਪਣਾ ਕੈਂਡੀਡੇਟ ਵੀ ਸ਼ਾਇਦ ਤਰਨ ਤਾਰਨ ਦੇ ਵਿੱਚ ਉਹਨਾਂ ਨੇ ਆਪਣੇ ਤੌਰ ਤੇ ਇੰਡੀਪੈਂਡੈਂਟ ਤੌਰ ਤੇ ਨਹੀਂ ਖੜਾ ਕੀਤਾ, ਇਹਨਾਂ ਨੇ ਤਾਂ ਕੈਂਡੀਡੇਟ ਖੜਾ ਕੀਤਾ।
ਹੂੰ ਹੂੰ
ਤੋ ਇਸ ਕਰਕੇ ਐਡਵਾਂਟੇਜ ਜਿਹੜਾ ਇਹਦੇ ਵਿੱਚੋਂ ਇਹ ਜਿਹੜਾ ਕਾਬਜ ਧੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਦਾ ਹੀ ਹੋਣ ਦੀ ਪੋਸੀਬਿਲਿਟੀ ਹੈ।
ਹੂੰ ਹੂੰ ਖੈਰ ਬਿਲਕੁਲ ਡਾਕਟਰ ਸਾਹਿਬ, ਜਿਹੜੇ ਅੱਜ ਦੇ ਮਸਲੇ ਸੀ, ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਮਨਜਿੰਦਰ ਸਿੰਘ ਸਿਰਸਾ ਸਾਹਿਬ ਦੀ ਆਪਸੀ ਬੈਠਕ, ਜਿਨ੍ਹਾਂ ਨੂੰ ਅਸੀਂ ਵੱਡੇ ਆਗੂ ਵੀ ਕਹਿ ਰਹੇ ਹਾਂ, ਡਾਕਟਰ ਸਾਹਿਬ ਕਹਿਣ ਲੱਗੇ ਹੈ ਕਿ ਡੈਫੀਨੇਸ਼ਨ ਹੁਣ ਵੱਡੇ ਆਗੂਆਂ ਦੀ ਹੋਰ ਹੋ ਗਈ ਹੈ, ਬਦਲ ਗਿਆ ਨੇ ਮਾਹੌਲ। ਤੇ ਦੂਜੇ ਬੰਨੇ ਦੋ ਮੈਂਬਰ ਐਸ ਜੀ ਪੀ ਸੀ ਦੇ ਵਾਪਸ ਮੁੜ ਸੁਰਜੀਤ ਤੋਂ ਪਿਤਰੀ ਧਿਰ ਮਾਂ ਪਾਰਟੀ ਵੱਲ ਆਏ ਹੈ, ਤੇ ਨਾਲ ਐਸ ਜੀ ਪੀ ਸੀ ਦਾ ਜਿਹੜਾ ਤਿੰਨ ਨਵੰਬਰ ਨੂੰ ਚੋਣ ਹੈ, ਇਹਦੇ ਇਰਦ ਗਿਰਦ ਬਹੁਤ ਕੁਝ ਜਿਹੜਾ ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸਦੀ ਹੈ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਜੀ, ਚੈਨਲ ਲਈ e-mission punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E mission Punjabi.